ਇਹ ਰਾਤ ਨੂੰ ਸਵੇਰ 1 ਵਜੇ ਨਾਲ 6 ਲੜਕੇ ਜਿਹੜੇ ਉਹ ਪਠਾਨਕੋਟੋਂ ਵਲੋਂ ਆਏ ਕਦੇ ਸੀ ਤੇ ਓਵਰਟੇਕ ਕਰਦੇ ਗੱਡੀ ਜਿਹੜੀ ਆ ਉਹ ਅਨ ਬੈਲੈਂਸ ਹੋ ਕੇ ਜਿਹੜੀ ਥੱਲੇ ਚਲੀ ਗਈ ਆ ਕਾਰ ਦੇ ਪੁੱਲ ਦੇ ਬਿਲਕੁਲ ਨਾਲ 6 ਬੱਚੇ ਸੀ ਜਿਨ੍ਹਾਂ ਦੇ ਵਿੱਚੋਂ ਦੋ ਬੱਚਿਆਂ ਦੀ ਡੈਥ ਹੋ ਗਈ ਹੈ ਤੇ ਦੋ ਜਿਹੜੇ ਵਿੱਚ ਰਹਿ ਗਏ ਸੀ ਚਾਰ ਨਿਕਲ ਗਿਆ ਬੜਾ ਦੁਖਦਾਈ ਹਾਦਸਾ ਹੋਇਆ ਜੀ ਰਾਤ ਨੂੰ 1:30 ਵਜੇ 1:30 ਵਜੇ ਦੇ ਕਰੀਬ ਜਿਹੜਾ ਇਹ ਹਾਦਸਾ ਆਇਆ ਤੇ ਇਹਦਾ ਤੇਲੇ 3 ਮਹੀਨੇ ਪਹਿਲਾਂ ਹੀ ਵਿਆਹ ਹੋਇਆ ਹੈ। ਉਹ ਬੜਾ ਮਤਲਬ ਦੁਖਦਾਈ ਆ। ਪਲੀਜੀ ਪਲਟਾ ਸਾਹਿਬ ਦੇ ਮੁੜੇ ਹੀ ਇੱਥੋਂ ਪਠਾਨਕੋਟੋਂ ਜਾਦੇ ਹੀ ਪਿੰਡ ਵਾਲੇ ਪਾਸੇ ਨੂੰ ਤੇ ਪ੍ਰਸ਼ਾਸਨ ਨੂੰ ਇੱਥੇ ਜਿਹੜੀ ਹੈ ਉਹ ਇੱਥੇ ਕੱਲੜ ਲਾਈਟਾਂ ਲਾਨੀਆਂ ਚਾਹੀਦੀਆਂ ਜਿਹਦੇ ਨਾਲ ਰਿਫਲੈਕਟਰ ਜਨਰਲ ਪਤਾ ਲੱਗ ਜਾਏ ਕਿ ਇਸ ਪਾਸੇ ਜਿਹੜਾ ਆ ਕਿ ਖਾੜਾ ਗਿਆ। ਕਈ ਵਾਰੀ ਜਦੋਂ ਬੰਦਾ ਘੁੰਮ ਕੇ ਜਾਂਦਾ ਉਹਨੂੰ ਪਤਾ ਹੀ ਨਹੀਂ ਲੱਗਦਾ ਕਿ ਇਸ ਪਾਸੇ ਖਾੜਾ ਜਾਂ ਕਿੰਨਾ ਕਿੰਨੀ ਡੂੰਗੀ ਹੈ। ਘਟੋ ਘਟ ਵੀ ਮੇਰਾ 40 35 40 ਫੁੱਟ ਥੱਲੇ ਗਈ ਹੈ ਗੱਡੀ